ਔਰ ਮੇਰੇ ਖਿਆਲ ਉਨ ਲੋਕਾਂ ਨੂੰ ਜਿਨ੍ਹਾਂ ਨੂੰ ਇਹ ਸਾਈਡ ਇਫੈਕਟ ਹੋਇਆ, ਉਹਨਾਂ ਨੂੰ ਕੰਪਨੀ ਵੀ ਆਇਡੈਂਟੀਫਾਈ ਕਰੇਗੀ। ਉਹਨਾਂ ਨੂੰ ਅਗਰ ਕਿਸੇ ਕੰਪਨਸੇਸ਼ਨ ਕਰਨ ਦੀ ਜ਼ਰੂਰਤ ਹੈ, which very rightfully should be given। ਤੋ ਇਸ ਕਰਕੇ ਪੈਨਿਕ ਨਾ ਕ੍ਰੀਏਟ ਕਰੀਏ। ਅਗਰ ਕਿਸੇ ਨੂੰ ਕੋਈ ਐਸਾ ਸਾਈਡ ਇਫੈਕਟ ਹੈ, ਉਹਦੇ ਬਾਰੇ ਡਾਕਟਰ ਨੂੰ ਕੰਸਲਟ ਕਰਨਾ ਚਾਹੁੰਦਾ ਚਾਹੀਦਾ। ਇਸ ਸੁਸਾਇਟੀ, ਇਸ ਸਦੀ ਦਾ ਇੱਕ ਐਸਾ ਬਲੈਕ ਐਪੀਸੋਡ ਹੈ ਜਿਹਨੇ ਲੋਕਾਂ ਦੇ ਉੱਪਰ ਮੈਂਟਲ ਵੀ ਇੰਪੈਕਟ ਬੜਾ ਜ਼ਿਆਦਾ ਛੋੜਿਆ, ਔਰ ਇਹ ਇੱਕ ਸਾਈਡ ਇਫੈਕਟ ਹੈ, ਰੇਅਰ ਸਾਈਡ ਇਫੈਕਟ ਹੈ, ਬੜਾ ਅਨਕਾਮਨ ਸਾਈਡ ਇਫੈਕਟ ਹੈ, ਬਟ ਉਹਦੇ ਬਾਰੇ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ। ਇਸ ਕਰਕੇ ਅਗਲੇ ਮਹੀਨੇ ਡੇਢ ਮਹੀਨੇ ਤੱਕ ਇਹ ਸਮੱਸਿਆ ਰਹੇਗੀ। ਉਹਦੇ ਬਾਅਦ ਤੁਸੀਂ ਦੇਖੋਗੇ ਸ਼ਾਂਤੀ ਆ ਜਾਏਗੀ। ਓਕੇ, ਇੱਕ ਵਾਰੀ ਇਲੈਕਸ਼ਨ ਹੋ ਗਈ, ਨਤੀਜੇ ਆ ਗਏ, ਉਹਦੇ ਬਾਅਦ ਇਹ ਸ਼ਾਂਤੀ ਹੋ ਜਾਏਗੀ। ਵੈਕਸੀਨ ਦੇ ਵੀ ਲੋਕਾਂ ਨੂੰ ਉਹ ਭੁੱਲ ਜਾਏਗਾ ਸਾਈਡ ਇਫੈਕਟ। ਉਹ ਤਦ ਹੀ ਹੋਏਗਾ ਜਦ ਇਹ ਪੋਲਿਟਿਕਸ ਘੱਟ ਹੋਏਗੀ। Okay, politics across the board, ਕੋਈ ਇੱਕ ਤਬਕੇ ਨੂੰ ਤੁਸੀਂ ਬਲੇਮ ਨਹੀਂ ਕਰ ਸਕਦੇ। ਸਾਰੇ ਤਬਕੇ ਵੀ ਆਪਣੇ ਪੋਲੀਟੀਕਲ ਐਂਡਸ ਵਾਸਤੇ ਇਹਨੂੰ ਉਛਾਲ ਰਹੇ ਆ ਜਾਂ ਇਹਨੂੰ it's become an issue.
ਦੋ ਹਜ਼ਾਰ ਵੀਹ ਦੇ ਵਿੱਚ ਇੱਕ ਅਜਿਹਾ ਦੌਰ ਆਇਆ ਸੀ ਜਦੋਂ ਚਾਰੇ ਪਾਸੇ ਹਫੜਾ ਦਫੜੀ ਮਚ ਗਈ ਸੀ। ਵੈਕਸੀਨਸ ਲਗਵਾਉਣ ਲਈ ਲੋਕਾਂ ਦੀਆਂ ਲੰਮੀਆਂ ਕਤਾਰਾਂ ਲੱਗੀਆਂ ਸੀ। ਆਫਿਸਿਸ ਦੇ ਵਿੱਚ ਕੰਪਲਸਰੀ ਕੀਤਾ ਗਿਆ ਸੀ ਕਿ ਵੈਕਸੀਨ ਤੋਂ ਬਿਨਾਂ ਲੋਕਾਂ ਨੂੰ ਆਫਿਸ ਦੇ ਵਿੱਚ ਨਹੀਂ ਵੜਨ ਦਿੱਤਾ ਜਾਵੇਗਾ। ਤੇ ਹੁਣ ਰੀਸੈਂਟਲੀ ਕੋਵੀਸ਼ੀਲਡ ਨੂੰ ਲੈ ਕੇ ਕੰਟਰੋਵਰਸੀ ਉੱਠੀ ਹੈ। ਜਿਹੜੀ ਕੰਪਨੀ ਸੀ, ਉਹਨੇ ਕਲੇਮ ਕੀਤਾ ਹੈ ਕਿ ਉਹਨਾਂ ਨੇ ਮਤਲਬ ਐਕਸੈਪਟ ਕੀਤਾ ਹੈ ਕਿ ਵੈਕਸੀਨ ਦੇ ਨਾਲ ਸਿੰਪਟਮਸ ਆ ਰਹੇ ਹੈ, ਹਾਰਟ ਸਟ੍ਰੋਕ ਹੋ ਰਿਹਾ ਹੈ ਤੇ ਬਲੱਡ ਕਲੌਟਸ ਬਣ ਰਿਹਾ ਹੈ। ਤੇ ਇਸੇ ਬਾਰੇ ਤੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਜਾਣਨ ਅਸੀਂ ਸਪੈਸ਼ਲਿਸਟ ਕੋਲ ਪਹੁੰਚੇ ਹਾਂ। ਸਾਡੇ ਨਾਲ ਡਾਕਟਰ ਐਚ ਕੇ ਬਾਲੀ ਮੌਜੂਦ ਨੇ। ਇਹਨਾਂ ਨਾਲ ਆਪਾਂ ਗੱਲ ਕਰਾਂਗੇ ਤੇ ਸਾਰੇ ਸਵਾਲਾਂ ਦੇ ਜਵਾਬ ਲੈਣ ਦੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਤੇ ਜਿਵੇਂ ਸਭ ਤੋਂ ਪਹਿਲਾਂ ਤਾਂ ਟੀ ਟੀ ਐਸ ਟਰਮ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਨਾ, ਇਹਦਾ ਦਰਸ਼ਕਾਂ ਨੂੰ ਮਤਲਬ ਦੱਸ ਦਿਓ ਤੁਸੀਂ।
ਬੇਸਿਕਲੀ ਇਹ ਕਲੌਟ ਬਣਨ ਦੀ ਕੰਡੀਸ਼ਨ ਹੈ। ਕਲੌਟ ਡਿਫਰੈਂਟ ਜਗ੍ਹਾ ਬਣ ਸਕਦੇ ਹੈ, ਕੋਰੋਨਰੀ ਆਰਟਰੀ 'ਚ ਬਣ ਜਾਂਦੇ ਆ, ਸਟ੍ਰੋਕ ਹੋ ਸਕਦਾ ਬ੍ਰੇਨ ਦੀ ਆਰਟਰੀ 'ਚ ਅਗਰ ਕਲੌਟ ਹੋਏ, ਪਲਮਨਰੀ ਆਰਟਰੀ ਜਿਹੜੀ ਲੰਗ ਨੂੰ ਆਰਟਰੀ ਸਪਲਾਈ ਕਰਦੇ ਉਹਦੇ ਵਿੱਚ ਬਣ ਸਕਦੇ ਆ, ਜਿਹੜੇ ਲੈਗਸ ਦੀ ਵੇਨਸ ਉਹਨਾਂ ਦਾ ਬਣ ਸਕਦਾ।
ਹੂੰ ਹੂੰ
ਤੋ ਇੱਕ ਇਹਨੂੰ ਅਸੀਂ ਕਲੌਟਿੰਗ ਕੰਡੀਸ਼ਨ ਕਹਿੰਦੇ ਨੇ।
ਤੇ ਹਾਰਟ ਸਟ੍ਰੋਕ ਹੋ ਰਿਹਾ ਹੈ ਨਾ, ਕਲੋਟਿੰਗ ਹੋ ਰਹੀ ਹੈ, ਪਲੇਟਲੇਟ ਕਾਊਂਟਸ ਮਤਲਬ ਡਿਕਰੀਜ਼ ਹੋ ਰਿਹਾ ਹੈ, ਡੈਥ ਦੀ ਵੀ ਅ, ਮਤਲਬ ਕੇਸਿਸ ਆ ਰਿਹਾ ਹੈ। ਤੇ ਹੋਰ ਕੀ ਸਿੰਪਟਮਸ ਆ ਰਹੇ ਹੈ ਕੋਵਿਸ਼ੀਲਡ ਕਰਕੇ?
ਮੈਂ ਇਹ ਤੇ ਨਹੀਂ ਕਹਾਂਗਾ ਕਿ ਕੋਵੀਸ਼ੀਲਡ ਕਰਕੇ ਆ ਰਹੇ ਹੈ, ਬਟ ਇਹ ਹੈ ਕਿ ਸਾਨੂੰ ਇਹ ਯਾਦ ਰੱਖਣਾ ਚਾਹੀਦਾ ਕਿ ਜਿਸ ਵੇਲੇ ਇਹ ਸਮੱਸਿਆ ਸਾਡੇ ਆਈ ਸੀ ਦੋ ਹਜ਼ਾਰ ਵੀਹ 'ਚ, ਤਦੋਂ ਸਾਰੇ ਪਾਸੇ ਤੁਸੀਂ ਬੜਾ ਅੱਛਾ ਕਿਹਾ ਕਿ ਐਸੀ ਸਿਚੁਏਸ਼ਨ ਸੀ, ਹਸਪੀਟਲ ਫੁੱਲ ਸੀਗੇ, ਲੋਕਾਂ ਨੂੰ ਟਰੀਟਮੈਂਟ ਨਹੀਂ ਮਿਲ ਰਹੀ ਸੀ, ਮੋਰਟੈਲਿਟੀ ਵੀ ਬੜੀ ਜ਼ਿਆਦਾ ਸੀ ਵਰਲਡ ਵਾਈਡ, ਇਹ ਸਿਰਫ ਪੈਂਡੈਮਿਕ ਸੀਗਾ।
ਹੂੰ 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 ਹਾਂਜੀ।
ਤਾਂ ਉਸ ਵੇਲੇ ਇਹਦਾ ਇਲਾਜ ਕਰਨ ਵਾਸਤੇ ਸਾਡੇ ਕੋਲੋਂ ਵੈਕਸੀਨ ਤੋਂ ਬੈਟਰ ਕੋਈ ਐਸਾ ਤਰੀਕਾ ਨਹੀਂ ਸੀਗਾ।
ਔਰ ਇਹ ਸਾਨੂੰ ਨਹੀਂ ਭੁੱਲਣਾ ਚਾਹੀਦਾ। ਅਸੀਂ ਅੱਜ ਦੇ ਦਿਨ ਰੈਟਰੋਸਕੋਪ ਤੋਂ ਦੇਖ ਰਹੇ ਹਾਂ ਕਿ ਉਸ ਵੇਲੇ ਜੋ ਕੰਡੀਸ਼ਨ ਸੀਗੀ, ਉਸ ਵੇਲੇ ਜੋ ਵੀ ਦਵਾਈਆਂ ਅਵੇਲੇਬਲ ਸੀ, ਉਹ ਇਸ ਬਿਮਾਰੀ ਨੂੰ ਨਾ ਰੋਕ ਪਾ ਰਹੇ ਸੀ, ਨਾ ਇਹਦਾ ਇਲਾਜ ਕਰ ਪਾ ਰਹੇ ਸੀ। ਤੋ vaccination came as a boon ਔਰ ਸਾਨੂੰ ਸਾਇੰਟੀਫਿਕ ਕਮਿਊਨਿਟੀ ਨੂੰ ਬੜਾ ਪ੍ਰੇਜ਼ ਕਰਨਾ ਚਾਹੀਦਾ ਕਿ ਉਹਨਾਂ ਨੇ ਬੜੇ ਸ਼ਾਰਟ ਟਾਈਮ ਵਿੱਚ ਵੈਕਸੀਨੇਸ਼ਨ ਪ੍ਰੋਡਿਊਸ ਕੀਤੀ ਔਰ ਸਾਡੇ ਕੰਟਰੀ ਨੇ ਵੀ ਲੀਡ ਲੈ ਕੇ ਇਹਦੇ ਵਿੱਚ ਪ੍ਰੋਡਿਊਸ ਕੀਤੀ। ਤੋ ਮੇਰਾ ਮੰਨਣਾ ਹੈ ਔਰ ਸਾਰੇ ਮੈਨੂੰ ਲੱਗਦਾ ਕਿ ਰਾਈਟ ਥਿੰਕਿੰਗ ਲੋਕਾਂ ਦਾ ਮੰਨਣਾ ਹੈ ਕਿ ਵੈਕਸੀਨ ਹੀ ਇੱਕ ਐਸੀ ਚੀਜ਼ ਸੀ ਜਿਹਨੇ ਪੈਂਡੇਮਿਕ ਨੂੰ ਰੋਕਿਆ, ਜਾਨਾਂ ਬਚਾਈਆਂ ਵਰਲਡ ਵਾਈਡ, ਤੇ ਅਸੀਂ ਅੱਜ ਗੱਲ ਕਰਨ ਦੀ ਕੰਡੀਸ਼ਨ ਵਿੱਚ ਆ। ਤੇ ਸਾਨੂੰ ਉਹ ਰੋਲ ਜਿਹੜਾ ਵੈਕਸੀਨ ਨੇ ਪਲੇ ਕੀਤਾ, ਉਹਨੂੰ ਨਹੀਂ ਭੁੱਲਣਾ ਚਾਹੀਦਾ। ਕੋਈ ਵੀ ਵੈਕਸੀਨ ਹੋਏ, ਉਹਦੇ ਥੋੜ੍ਹੇ ਸਾਈਡ ਇਫੈਕਟ ਹੋ ਸਕਦੇ ਨੇ। ਤੁਸੀਂ ਆਪ ਆਪ ਵੀ ਬਚਪਨ 'ਚ ਵੈਕਸੀਨ ਲਗਾਈ ਹੋਣੀ ਹੈ, ਹਰ ਇੱਕ ਕੋਈ ਵੈਕਸੀਨ ਲਗਾਉਂਦਾ। ਹੰਡਰਡ ਪਰਸੈਂਟ ਸੇਫਟੀ ਨਹੀਂ ਹੋ ਸਕਦੀ, ਓਕੇ। ਅਸੀਂ ਬੀ ਸੀ ਜੀ ਲਗਾਉਂਦੇ ਆ, ਪਹਿਲੇ ਲਗਾਉਂਦੇ ਸੀਗੇ, ਮਲਟੀਪਲ ਮੀਜ਼ਲਸ ਦੀ ਵੈਕਸੀਨ ਹੁੰਦੀ ਹੈ। ਰੇਅਰ ਰੇਅਰ ਸਾਈਡ ਇਫੈਕਟ, ਜਿਸ ਤਰ੍ਹਾਂ ਕਿ ਦਸ ਲੱਖ ਲੋਕਾਂ 'ਚ ਲਗਾਇਆ ਤਾਂ ਇੱਕ ਬੰਦੇ ਨੂੰ ਹੋ ਗਿਆ, ਜਾਂ ਇੱਕ ਲੱਖ ਬੰਦੇ ਲਗਾਇਆ, ਉਹਦੇ 'ਚ ਇੱਕ ਬੰਦੇ ਨੂੰ ਹੋ ਗਿਆ। ਰੇਅਰ ਸਾਈਡ ਇਫੈਕਟਸ ਵੈਕਸੀਨ ਦੇ ਹੋ ਸਕਦੇ ਆ। ਤੋ ਸਾਨੂੰ ਇਹ ਦੇਖਣਾ ਹੈ ਕਿ ਜਿਹੜੀ ਵੀ ਅਸੀਂ ਇਲਾਜ ਕਰ ਰਹੇ ਹਾਂ ਜਾਂ ਵੈਕਸੀਨ ਯੂਜ਼ ਕਰ ਰਹੇ ਹਾਂ ਪ੍ਰੀਵੈਂਟ ਕਰਨ ਵਾਸਤੇ, ਉਹਦਾ ਫਾਇਦਾ ਕੀ ਹੈ ਤੇ ਉਹਦਾ ਨੁਕਸਾਨ ਕੀ ਹੈ। ਇਹ ਬੈਨੀਫਿਟ ਰਿਸਕ ਰੇਸ਼ੋ ਜਿਹੜੀ ਹੈ, ਉਹ ਬੜੀ ਇੰਪੋਰਟੈਂਟ ਹੈ। ਤੇ ਅਗਰ ਅਸੀਂ ਵੈਕਸੀਨ ਦਾ ਰੋਲ ਇਸ ਬਿਮਾਰੀ ਵਿੱਚ ਦੇਖੀਏ ਤਾਂ ਬੈਨੀਫਿਟ ਕਾਫੀ ਜ਼ਿਆਦਾ ਹੋਇਆ ਤੇ ਓਕੇਜਨਲ ਰੇਅਰ ਸਾਈਡ ਇਫੈਕਟ ਬਣਾਉਣ ਵਾਲਿਆਂ ਨੇ ਵੀ ਕਬੂਲ ਕੀਤਾ ਹੈ, ਰੇਅਰ ਸਾਈਡ ਇਫੈਕਟ ਹੋ ਗਿਆ। ਤਾਂ ਉਹ ਸਾਨੂੰ ਇਹ ਵੀ ਦੇਖਣਾ ਹੈ ਕਿ ਜਿਹੜੀ ਬਿਮਾਰੀ ਸੀਗੀ, ਉਹਦੇ ਬਿਮਾਰੀ ਦਾ ਵੀ ਇੱਕ ਇਫੈਕਟ ਇਹ ਸੀਗਾ ਕਿ ਕਲੌਟ ਬਣਦੇ ਸੀ, ਓਕੇ। ਉਸ ਕਰਕੇ ਵੀ ਹਾਰਟ ਅਟੈਕ ਹੋਏ, ਉਸ ਕਰਕੇ ਵੀ ਸਟ੍ਰੋਕ ਹੋਏ, ਬ੍ਰੇਨ ਸਟ੍ਰੋਕ ਹੋਏ, ਪਲਮੋਨਰੀ ਐਮਬੋਲਿਜ਼ਮ ਹੋਇਆ, ਡੀਵੀਟੀ ਹੋਇਆ, ਲੈਗ ਦੀ ਵੇਨ 'ਚ ਥ੍ਰੋਮਬਸ ਬਣੇ। ਉਹ ਬਿਮਾਰੀ ਦਾ ਵੀ ਇੱਕ ਸਾਈਡ ਇਫੈਕਟ ਸੀਗਾ ਤੇ ਵੈਕਸੀਨ ਦਾ ਵੀ ਅਸੀਂ ਅੱਜ ਦੇ ਦਿਨ ਜਾਣ ਰਹੇ ਹਾਂ ਕਿ ਹੋਇਆ। ਤੋ ਪ੍ਰੋਬਲਮ ਤੇ ਹੈ, ਬਟ ਇਹ ਬੜੀ ਮਿਨਿਸਕਿਊਲ ਪ੍ਰੋਬਲਮ ਹੈ। ਇਸ ਬਾਰੇ ਲੋਕਾਂ ਨੂੰ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈ। ਹੁਣ ਅੱਜ ਤਿੰਨ ਸਾਲ ਦੇ ਕਰੀਬ ਹੋ ਗਏ ਉਹਨੂੰ ਔਰ ਤਿੰਨ ਸਾਲ ਦੇ ਬਾਅਦ ਐਸਾ ਸਾਈਡ ਇਫੈਕਟ ਨਹੀਂ ਹੁੰਦਾ। ਤੋ ਇਸ ਕਰਕੇ ਪਹਿਲੀ ਗੱਲ ਇਹ ਹੈ ਕਿ ਵੈਕਸੀਨ ਇੱਕ ਲਾਈਫ ਸੇਵਿੰਗ ਪ੍ਰੋਸੀਜਰ ਸੀਗਾ, ਓਕੇ। ਔਰ ਇੰਡੀਆ ਦਾ ਬੜਾ ਕੰਟਰੀਬਿਊਸ਼ਨ, ਅਫਰੀਕਾ 'ਚ, ਬਾਕੀ ਕੰਟਰੀਆਂ 'ਚ ਅਸੀਂ ਉਹਨਾਂ ਨੂੰ ਵੈਕਸੀਨ ਦਿੱਤੀ ਅਤੇ ਲੋਕਾਂ ਦੀ ਜਾਨ ਬਚੀ, ਸਾਡੇ ਆਪਣੇ ਕੰਟਰੀ 'ਚ ਵੀ ਜਾਨ ਬਚੀ। ਦੂਸਰਾ ਇਹ ਹੈ ਕਿ ਕੋਈ ਵੀ ਹੰਡਰਡ ਪਰਸੈਂਟ ਸੇਫ ਨਹੀਂ ਹੁੰਦੀ। ਅਸੀਂ ਪਾਣੀ ਵੀ ਲੈਂਦੇ ਹਾਂ ਅਤੇ ਉਹਦੇ ਵੀ ਬਾਕੀ ਛੱਡ ਦਈਏ ਤਾਂ ਬਾਕੀ ਹਰ ਇੱਕ ਚੀਜ਼ ਵੀ ਬੀ ਕੰਪਲੈਕਸ ਦਾ ਇੰਜੈਕਸ਼ਨ ਹੈ, ਕੋਈ ਵੀ ਚੀਜ਼ ਹੈ, ਕੋਈ ਸਾਈਡ ਇਫੈਕਟ ਜਿਹੜਾ ਵਨ ਇਨ ਅ ਮਿਲੀਅਨ ਹੋ ਸਕਦਾ। ਅਤੇ ਇਸ ਕਰਕੇ ਸਾਨੂੰ ਇਹ ਜਾਣਨਾ ਜ਼ਰੂਰੀ ਹੈ ਕਿ we should not throw the Bathtub with water or what we call it. ਤੋ ਇਸ ਲਈ ਸਮੱਸਿਆ ਨੂੰ ਰਿਕੋਗਨਾਈਜ਼ ਕਰਨਾ ਚਾਹੀਦਾ। ਉਹਦੀ ਮਿਨਿਸਕਿਊਲ ਜਿਹੜੀ ਉਹ ਹੈ, ਉਸ ਪ੍ਰੋਬਲਮ ਹੈ, ਉਹਦੇ ਵਾਸਤੇ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ ਹੈਗੀ ਔਰ ਲੋਕਾਂ ਨੂੰ ਅਮ, ਇਸ ਦੇ ਬਾਰੇ ਸਮਝਣਾ ਚਾਹੀਦਾ ਕਿ ਇਹ ਕੋਈ ਕਿਸੇ ਨੇ ਜਾਣਬੁੱਝ ਕੇ ਨਹੀਂ ਕੀਤਾ। ਉਹਨਾਂ ਨੇ ਆਪਣੀ ਬੈਸਟ ਐਫਰਟ ਕਰਕੇ ਇੱਕ ਵੈਕਸੀਨ ਰੀਜ਼ਨੇਬਲੀ ਸੇਫ ਔਰ ਵੈਰੀ ਇਫੈਕਟਿਵ ਵੈਕਸੀਨ ਪ੍ਰੋਡਿਊਸ ਕੀਤੀ ਔਰ ਸਾਡੀ ਗਵਰਨਮੈਂਟ ਨੇ ਬੜਾ ਅੱਛਾ ਰੋਲ ਕਰਕੇ ਲੋਕਾਂ ਨੂੰ ਇਹ ਵੈਕਸੀਨ ਪ੍ਰੋਵਾਈਡ ਕੀਤੀ। ਓਕੇਜਨਲ ਸਾਈਡ ਇਫੈਕਟ ਹੈ ਔਰ ਮੇਰੇ ਖਿਆਲ ਉਨ ਲੋਕਾਂ ਨੂੰ ਜਿਨ੍ਹਾਂ ਨੂੰ ਇਹ ਸਾਈਡ ਇਫੈਕਟ ਹੋਇਆ, ਉਹਨਾਂ ਨੂੰ ਕੰਪਨੀ ਵੀ ਆਇਡੈਂਟੀਫਾਈ ਕਰੇਗੀ। ਉਹਨਾਂ ਨੂੰ ਅਗਰ ਕਿਸੇ ਕੰਪਨਸੇਸ਼ਨ ਕਰਨ ਦੀ ਜ਼ਰੂਰਤ ਹੈ, which very rightfully should be given. ਤੋ ਇਸ ਕਰਕੇ ਪੈਨਿਕ ਨਾ ਕ੍ਰੀਏਟ ਕਰੀਏ। ਅਗਰ ਕਿਸੇ ਨੂੰ ਕੋਈ ਐਸਾ ਸਾਈਡ ਇਫੈਕਟ ਹੈ, ਉਹਦੇ ਬਾਰੇ ਡਾਕਟਰ ਨੂੰ ਕੰਸਲਟ ਕਰਨਾ ਚਾਹੁੰਦਾ ਚਾਹੀਦਾ ਔਰ ਉਹਦਾ ਅਗਰ ਜ਼ਰੂਰਤ ਹੈ ਤਾਂ ਇਲਾਜ ਕਰਨਾ ਚਾਹੀਦਾ। ਕੰਪਨਸੇਸ਼ਨ ਜ਼ਰੂਰ ਮਿਲਣੀ ਚਾਹੀਦੀ। Means I think it's genuine claim ਕਿ ਅਗਰ ਕਿਸੇ ਨੂੰ ਸਾਈਡ ਇਫੈਕਟ ਹੋਇਆ ਤਾਂ। ਬਟ ਸਾਨੂੰ ਉਸ ਸਮੱਸਿਆ ਨੂੰ ਦੇਖਣਾ ਹੈ ਕਿ ਉਸ ਵੇਲੇ ਸਾਡੀ ਕੰਟਰੀ ਦੀ ਕੀ ਹਾਲਤ ਸੀਗੀ, ਉਸ ਵੇਲੇ ਦੁਨੀਆ ਦੀ ਕੀ ਹਾਲਤ ਸੀਗੀ। ਤੁਸੀਂ ਅਗਰ ਯਾਦ ਕਰੋਗੇ ਤਾਂ ਆਪਣੇ ਲੋਕ ਪੇਰੈਂਟਸ ਨੂੰ ਨਹੀਂ ਮਿਲ ਮਿਲਨੇ ਮਿਲ ਸਕਦੇ ਸੀਗੇ, ਓਕੇ। ਕਿਸੇ ਨੂੰ ਅਸੀਂ ਅ, ਲੈ ਕੇ ਜਾਣਾ ਹੈ, ਹਸਪੀਟਲ ਪਹੁੰਚਾਉਣਾ ਹੈ, ਤੇ ਉਹਨਾਂ ਦੇ ਰਿਲੇਟਿਵਸ ਨਹੀਂ ਉੱਥੇ ਜਾਣ ਨੂੰ ਤਿਆਰ ਸੀਗੇ। ਤੋ ਉਹ ਜਿਹੜੀ ਇੱਕ ਬੜੀ ਇਸ- ਇਸ ਸੁਸਾਇਟੀ 'ਚ, ਇਸ ਸਦੀ ਦਾ ਇੱਕ ਐਸਾ ਬਲੈਕ ਐਪੀਸੋਡ ਹੈ ਜਿਹਨੇ ਲੋਕਾਂ ਦੇ ਉੱਪਰ ਮੈਂਟਲ ਵੀ ਇੰਪੈਕਟ ਬੜਾ ਜ਼ਿਆਦਾ ਛੋੜਿਆ। Family were pressurized, okay, they were under stress, how to cope with it. ਕੋਈ ਬਿਮਾਰ ਹੋ ਜਾਂਦਾ ਸੀ, ਲੋਕ ਉਹਨੂੰ ਸੋਸ਼ਲੀ ਆਸਟਰਸਾਈਜ਼ ਕਰ ਦਿੰਦੇ ਸੀਗੇ। ਸੋ ਉਹ ਇੱਕ ਐਸਾ ਟਾਈਮ ਸੀਗਾ ਜਿਸਲੇ ਕੋਈ ਵੀ ਦਵਾਈ ਜਿਹੜੀ ਹੈ, ਉਹਨੂੰ ਲੋਕਾਂ ਨੇ ਐਕਸੈਪਟ ਕੀਤਾ। ਕਿਸੇ ਨੇ ਕਿਹਾ ਜੀ ਕਲੋਰੋਕੁਇਨ ਲੈ ਲਓ, ਲੋਕਾਂ ਨੇ ਕਲੋਰੋਕੁਇਨ, ਹਾਈਡਰੋਕਸੀ ਕਲੋਰੋਕੁਇਨ ਲੈਣਾ ਸ਼ੁਰੂ ਕਰਤੀ। ਕਿਸੇ ਨੇ ਹੋਰ ਕੋਈ ਦਵਾਈ ਕਹੀ ਜੀ, ਉਹ ਲੈਣਾ ਸ਼ੁਰੂ ਕਰਤੀ। Number of medicine were used, normal method, alternative system of medicine 'ਚ ਸਭੀ ਨੇ ਆਪਣੀ ਆਪਣੀ ਮੈਡੀਸਨ ਕਰਨ ਦੀ ਜ਼ਰੂਰਤ ਕੀਤੀ। Later on it were found they were not effective and some of them had side effects. ਤੋ ਇਸ ਕਰਕੇ ਉਹ ਇੱਕ ਉਸ ਟਾਈਮ ਨੂੰ ਅਸੀਂ ਨਹੀਂ ਭੁੱਲਣਾ ਚਾਹੀਦਾ ਔਰ ਇਹ ਇੱਕ ਸਾਈਡ ਇਫੈਕਟ ਹੈ, ਰੇਅਰ ਸਾਈਡ ਇਫੈਕਟ ਹੈ, ਬੜਾ ਅਨਕਾਮਨ ਸਾਈਡ ਇਫੈਕਟ ਹੈ, ਬਟ ਉਹਦੇ ਬਾਰੇ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ।
ਜਿਵੇਂ ਹੁਣ ਕਾਫੀ ਟਾਈਮ ਤੋਂ ਵਿਦੇਸ਼ਾਂ ਦੇ ਵਿੱਚ ਨਾ ਹਾਰਟ ਅਟੈਕ ਕਰਕੇ ਨੌਜਵਾਨਾਂ ਦੀ ਡੈਥ ਦੀ ਗਿਣਤੀ ਵੀ ਬਹੁਤ ਵੱਧ ਰਹੀ ਹੈ, ਅਤੇ ਹੁਣ ਜੇ ਕੰਟਰੋਵਰਸੀ ਚੱਲ ਰਹੀ ਤਾਂ ਇਹਦੇ ਵਿੱਚ ਉਹਨੂੰ ਕਿਤੇ ਨਾ ਕਿਤੇ ਵੈਕਸੀਨ ਨਾਲ ਜੋੜਿਆ ਜਾ ਰਿਹਾ। ਇਸ ਬਾਰੇ ਤੁਸੀਂ ਕੀ ਕਹੋਗੇ?
ਮੈਂ ਕਹਾਂਗਾ ਕਿ ਯੰਗ ਲੋਕਾਂ ਵਿੱਚ ਹਾਰਟ ਅਟੈਕ ਹੋਣਾ ਕੋਈ ਨਵੀਂ ਬਾ ਗੱਲ ਨਹੀਂ ਹੈ। ਸਪੈਸ਼ਲੀ ਸਾਡੇ ਸਬ ਕੰਟੀਨੈਂਟ ਵਿੱਚ ਯੰਗ ਲੋਕਾਂ 'ਚ ਹਾਰਟ ਅਟੈਕ ਹੁੰਦਾ। ਉਹਦੇ ਮਲਟੀਪਲ ਕਾਰਨ ਹੈ, ਡਾਇਬਟੀਜ਼ ਹੋ ਗਿਆ, ਸਟ੍ਰੈਸ ਹੋ ਗਿਆ, ਬਲੱਡ ਪ੍ਰੈਸ਼ਰ ਹੋ ਗਿਆ, ਕੋਲੇਸਟ੍ਰੋਲ ਦੀ ਸਮੱਸਿਆ ਹੋ ਗਈ, ਸਟ੍ਰੈਸ ਲੈਵਲ ਹੋ ਗਿਆ ਔਰ ਸਮ ਅਨਕਾਮਨ ਰਿਸਕ ਫੈਕਟਰਸ ਹੋ ਗਏ। ਉਸ ਕਰਕੇ ਹਾਰਟ ਅਟੈਕ ਯੰਗ ਲੋਕਾਂ 'ਚ ਹੁੰਦਾ।
ਇਹ ਅਗਰ ਅਸੀਂ ਸਮਝਦੇ ਹਾਂ ਕਿ ਇੱਕ ਪਰਸੈਂਟ ਯੰਗ ਲੋਕਾਂ 'ਚ ਹੁੰਦਾ ਸੀ, I am just giving a vague figure, ਤਾਂ ਜ਼ੀਰੋ ਪੁਆਇੰਟ ਜ਼ੀਰੋ ਜ਼ੀਰੋ ਇੱਕ ਪਰਸੈਂਟ ਤੁਸੀਂ ਐਡ ਕਰ ਲਓ, ਵੈਕਸੀਨ ਕਰਕੇ ਕੰਟਰੀਬਿਊਟ ਹੋਇਆ ਹੋਵੇਗਾ। Okay, so we have to see it in proper perspective. ਸਾਰੇ ਯੰਗ ਲੋਕਾਂ ਜਿਹੜਾ ਹਾਰਟ ਅਟੈਕ ਹੋਇਆ, ਉਹ ਇਸ ਕਰਕੇ ਹੋਇਆ, that is not right, okay? ਔਰ ਇਸ ਕਰਕੇ ਅਗਰ ਵੈਕਸੀਨ ਹੀ ਬਲੇਮ ਕਰਾਂਗੇ ਤਾਂ ਬਾਕੀ ਸਾਰੇ ਸਾਈਡ ਜਿਹੜੇ ਕਾਰਨ ਹੈਗੇ ਹਾਰਟ ਅਟੈਕ ਦੇ ਯੰਗ ਪੀਪਲ ਨੂੰ, ਲੋਕ ਉਹਨੂੰ ਭੁੱਲ ਜਾਣਗੇ। ਸੋ ਸਾਨੂੰ ਇਹ ਦੇਖਣਾ ਜ਼ਰੂਰੀ ਹੈ ਕਿ ਯੰਗ ਲੋਕਾਂ ਨੂੰ ਬਾਕੀ ਪ੍ਰੀਕਾਸ਼ਨ ਕਰਨ ਦੀ ਜ਼ਰੂਰਤ ਹੈ ਕਿ ਉਹ ਜਿਹੜੇ ਰਿਸਕ ਫੈਕਟਰ ਉਹਨਾਂ ਦਾ ਖਿਆਲ ਰੱਖਣ, ਅਗਰ ਸਿੰਪਟਮਸ ਹੋਏ ਤਾਂ ਉਹਦਾ ਜਲਦੀ ਇਲਾਜ ਕਰਨ। ਹਰ ਇੱਕ ਚੀਜ਼ ਨੂੰ ਵੈਕਸੀਨ ਨੂੰ ਬਲੇਮ ਕਰਨਾ ਜਿਹੜਾ ਉਹ ਠੀਕ ਗੱਲ ਨਹੀਂ।
ਤੇ ਜਿਵੇਂ ਕਿ ਹੁਣ ਇੰਟਰਨੈਟ ਇੱਕ ਅਜਿਹਾ ਜ਼ਰੀਆ ਹੈ, ਮਤਲਬ ਸਾਰੀ ਜਨਰੇਸ਼ਨ ਜੁੜ ਜਾਂਦੀ ਹੈ ਉਹਦੇ ਨਾਲ। ਇੰਟਰਨੈਟ 'ਤੇ ਮੀਮਸ ਬਣ ਰਹੇ ਆ, ਵੀਡੀਓਜ਼ ਵਾਇਰਲ ਹੋ ਰਹੀਆਂ ਨੇ, ਪੋਸਟ ਪਾ ਰਹੇ ਨੇ ਲੋਕ, ਹਊਆ ਕ੍ਰੀਏਟ ਕੀਤਾ ਜਾ ਰਿਹਾ ਅਤੇ ਉਹ ਦੇਖ ਦੇਖ ਕੇ ਲੋਕ ਡਰ ਰਹੇ ਨੇ ਕਿ ਮੈਂ ਵੀ ਇਹੀ ਵੈਕਸੀਨ ਲਗਵਾਈ ਸੀ, ਮੈਂ ਖਤਰੇ 'ਚ ਹਾਂ। ਜਦ ਕਿ ਉਹਨਾਂ ਨੇ ਕਿਹਾ ਕਿ ਦਸ ਲੱਖ ਦੇ ਵਿੱਚ ਸੱਤ ਲੋਕਾਂ ਨੂੰ ਰਿਸਕ ਹੈ, ਬਹੁਤ ਰੇਅਰ ਕੇਸਿਸ ਦੇ ਵਿੱਚ ਰਿਸਕ ਹੈ, ਲੇਕਿਨ ਪਰ ਉਹ ਡਰ ਰਹੇ ਨੇ, ਤਾਂ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਸਿਰਫ ਇਹ ਕਹਾਂਗਾ ਕਿ ਇੰਟਰਨੈਟ ਨੂੰ ਤੇ ਲੋਕਾਂ ਨੂੰ ਕੰਮ ਹੈ, ਓਕੇ? ਐਕਸ ਜਿਹੜਾ ਸਾਡਾ ਪਹਿਲੇ ਟਵਿੱਟਰ ਹੁੰਦਾ ਸੀ, ਉਹ ਦੇਖ ਲਓ, ਇੰਸਟਾਗ੍ਰਾਮ ਦੇਖ ਲਓ, ਉਹਨਾਂ ਨੂੰ ਕੋਈ ਚੀਜ਼ ਮਿਲਣੀ ਚਾਹੀਦੀ। ਕੁਝ ਲੋਕ ਵਿਹਲੇ ਹੈ, ਕੁਝ ਲੋਕ ਰਿਊਮਰ ਮੋਂਗਰਸ ਹੈਗੇ, ਕੁਝ ਸਾਡੇ ਸੋਸ਼ਲ ਮੀਡੀਆ ਯੂਨੀਵਰਸਿਟੀ ਦੇ ਪ੍ਰੈਜ਼ੀਡੈਂਟ ਹੈਗੇ ਆ, ਓਕੇ? ਉਹਨਾਂ ਨੂੰ ਸਵੇਰੇ ਉੱਠ ਕੇ ਕੁਝ ਐਸਾ ਕੁਝ ਚੀਜ਼ ਨੂੰ ਜਿੰਨੀ ਦੇਰ ਤੱਕ ਨਾ ਕਰਨ, ਉਨੇ ਤੱਕ ਸ਼ਾਇਦ ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ ਹੈ। ਤਾਂ ਮੈਂ ਇਹ ਕਹਾਂਗਾ ਕਿ ਇਹ ਇੱਕ ਅੱਛੀ ਚੀਜ਼ ਨਹੀਂ ਹੈਗੀ। ਸਾਨੂੰ ਪੈਨਿਕ ਕ੍ਰੀਏਟ ਨਹੀਂ ਕਰਨਾ ਚਾਹੀਦਾ, ਸਾਨੂੰ ਰਿਊਮਰ ਮੋਂਗਰਿੰਗ ਨਹੀਂ ਕਰਨੀ ਚਾਹੀਦੀ। ਤੁਸੀਂ ਆਪ ਕਹਿ ਰਹੇ ਹੋ ਕਿ ਅਗਰ ਇੱਕ ਲੱਖ ਲੋਕਾਂ ਵਿੱਚੋਂ ਸੱਤ ਲੋਕਾਂ ਨੂੰ ਦੇ ਕਰੀਬ ਹੋਇਆ ਹੈ, ਹਾਂ, ਤਾਂ what is the incidence? ਬੜਾ ਘੱਟ ਹੈ। ਤਾਂ ਇਸ ਕਰਕੇ ਇਹ ਇੱਕ ਰੇਅਰ ਸਾਈਡ ਇਫੈਕਟ ਹੈ, ਰੇਅਰ ਸਾਈਡ ਇਫੈਕਟ ਹੈ। ਔਰ ਇਹ ਇੰਨੇ ਲੋਕਾਂ ਨੂੰ ਅਸੀਂ ਲਗਾਈ ਵੈਕਸੀਨੇਸ਼ਨ, ਉਹਨਾਂ ਨੂੰ ਕੋਈ ਸਿੰਪਟਮ ਨਹੀਂ ਹੋਇਆ। ਮੈਂ ਖੁਦ ਲਗਾਈ ਹੋਈ ਹੈ। I was one of the first one to get vaccination. ਸਾਡੇ ਘਰ ਹਰ ਇੱਕ ਨੇ ਲਗਾਈ ਹੋਈ ਹੈ, ਸਾਡੇ ਮਿੱਤਰਾਂ 'ਚ ਸਾਰਿਆਂ ਨੇ ਲਗਾਈ ਹੋਈ ਹੈ, ਫੈਮਿਲੀ ਸਾਰੇ ਲਗਾਏ, ਤੁਸੀਂ ਵੀ ਲਗਾਈ ਹੋਏਗੀ। So all of us are good and healthy, ਕੋਈ ਪ੍ਰੋਬਲਮ ਨਹੀਂ ਹੈ। ਤੋ ਇਸ ਕਰਕੇ ਇਹਦੇ ਬਾਰੇ ਪੈਨਿਕ ਕ੍ਰੀਏਟ ਨਾ ਕਰੀਏ, but yes, awareness should be there. ਤੋ ਮੈਨੂੰ ਇਹ ਨਹੀਂ ਲੱਗਦਾ ਕਿ we should be blaming the vaccine. ਕੋਈ ਵੀ ਵੈਕਸੀਨ ਅੱਗੇ ਵੀ ਜਾ ਕੇ ਕਿਸੇ ਹੋਰ ਬਿਮਾਰੀ ਵਾਸਤੇ ਵੀ ਬਣੇਗੀ, ਤੋ ਇਹ ਕਹਿਣਾ ਕਿ ਉਹ ਹੰਡਰਡ ਪਰਸੈਂਟ ਉਹ ਸੇਫ ਹੋਏਗੀ, ਉਹ ਪੋਸੀਬਲ ਨਹੀਂ ਹੈ। That's not the science we live in. That's not the science we practice. That's not the science we have seen. ਕੋਈ ਵੀ ਦਵਾਈ ਹੋਏਗੀ, ਉਹਦਾ ਰੇਅਰ ਸਾਈਡ ਇਫੈਕਟ ਜਿਹੜਾ ਉਹ ਬਿਲਕੁਲ ਰੂਲ ਆਊਟ ਨਹੀਂ ਕੀਤਾ ਜਾ ਸਕਦਾ। ਅੱਗੇ ਉਹ ਘੱਟ ਕੀਤੇ ਜਾ ਸਕਦੇ, it can be made more safer, but zero ਨਹੀਂ ਕੀਤਾ ਜਾ ਸਕਦਾ।
ਇੱਕ ਜਿਵੇਂ ਐਵੇਂ ਦੇ ਕਿਹੜੇ ਸਿੰਪਟਮਸ ਨੇ, ਐਵੇਂ ਦੀ ਕਿਹੜੀ ਚੀਜ਼ਾਂ ਲੋਕਾਂ ਨੂੰ ਹੋਣ ਕਿ ਉਹ ਕੰਸਲਟ ਕਰਨ ਡਾਕਟਰ ਨੂੰ? ਉਹਦਾ ਉਹਨਾਂ ਦੇ ਕੀ ਹੁੰਦਾ ਕਿ ਹਿਊਮਨ ਦਾ ਦਿਮਾਗ ਐਵੇਂ ਦਾ ਹੈ ਕਿ ਮਨ 'ਚ ਚੱਲ ਰਹੀ ਹੈ ਉਹ ਚੀਜ਼ ਤਾਂ ਆਪਾਂ ਨੂੰ ਫੀਲ ਹੋਣ ਲੱਗ ਜਾਂਦੀ ਹੈ ਵੀ ਸਾਡੇ ਨਾਲ ਇਹ ਹੋ ਰਹੀ ਹੈ, ਹੈ ਨਾ? ਤਾਂ ਐਵੇਂ ਦੇ ਐਵੇਂ ਦੀ ਸਿਚੁਏਸ਼ਨ ਦੇ ਵਿੱਚ ਡਾਕਟਰ ਨੂੰ ਕਦੋਂ ਕੰਸਲਟ ਕਰਨਾ ਚਾਹੀਦਾ ਹੈ?
ਸਭ ਤੋਂ ਪਹਿਲੇ ਮੈਂ ਕਹਾਂਗਾ ਕਿ ਇਹ ਬੜਾ ਡਿਫੀਕਲਟ ਟਾਈਮ ਹੈ। ਡਿਫੀਕਲਟ ਟਾਈਮ ਇਸ ਵਾਸਤੇ ਹੈ ਕਿ ਇਲੈਕਸ਼ਨਸ ਹੋ ਰਹੀ ਹੈ, ਓਕੇ?
ਸਾਨੂੰ ਇਹ ਬੜਾ ਸ਼ੌਕ ਹੈ ਕਿ ਅਸੀਂ ਹਰ ਇੱਕ ਚੀਜ਼ ਨੂੰ ਪੋਲੀਟੀਕਲਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਜਾਂ ਉਹਨੂੰ ਰਿਲੀਜਨ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਕਰਕੇ ਅਗਲੇ ਮਹੀਨੇ ਡੇਢ ਮਹੀਨੇ ਤੱਕ ਇਹ ਸਮੱਸਿਆ ਰਹੇਗੀ। ਉਹਦੇ ਬਾਅਦ ਤੁਸੀਂ ਦੇਖੋਗੇ ਸ਼ਾਂਤੀ ਆ ਜਾਏਗੀ। ਓਕੇ, ਇੱਕ ਵਾਰੀ ਇਲੈਕਸ਼ਨਸ ਹੋ ਗਈ, ਨਤੀਜੇ ਆ ਗਏ, ਉਹਦੇ ਬਾਅਦ ਇਹ ਸ਼ਾਂਤੀ ਹੋ ਜਾਏਗੀ। ਵੈਕਸੀਨ ਦੇ ਵੀ ਲੋਕਾਂ ਨੂੰ ਉਹ ਭੁੱਲ ਜਾਏਗਾ ਸਾਈਡ ਇਫੈਕਟ। ਅੱਜ ਦੇ ਦਿਨ 'ਚ ਉਹਨੂੰ ਜੋੜਿਆ ਜਾ ਰਿਹਾ ਹੈ ਪੋਲੀਟਿਕਸ ਦੇ ਨਾਲ, ਉਹਨੂੰ ਕਿ ਕਿਸ ਬੰਦੇ ਨੇ ਕੀ ਕੀਤਾ, ਉਹਦੇ ਬ- ਬਾਰੇ ਕੀਤਾ ਜਾ ਰਿਹਾ। ਇਹ ਰਿਊਮਰ ਮੌਂਗਰਿੰਗ ਅੱਜ ਦੇ ਦਿਨ 'ਚ ਜ਼ਿਆਦਾ। ਮੈਨੂੰ ਲੱਗਦਾ ਕਿ ਜਿਹੜੇ ਆਈਕਨਸ ਹੈਗੇ ਸਾਡੇ ਸਾਡੇ people who are respected in society in different professions, ਉਹਨਾਂ ਨੂੰ ਅੱਗੇ ਆ ਕੇ ਇਹਦੇ ਬਾਰੇ 'ਚ ਕਹਿਣਾ ਚਾਹੀਦਾ, ਲੋਕਾਂ ਨੂੰ ਅਸ਼ੋਰ ਕਰਨਾ ਚਾਹੀਦਾ। ਮੈਡੀਕਲ ਪ੍ਰੋਫੈਸ਼ਨ ਅਸੀਂ ਤੇ ਡਾਕਟਰਸ ਤੇ ਕਰਾਂਗੇ ਹੀ, ਬਟ ਬਾਕੀ ਲੋਕ ਵੀ ਜਿਹੜੇ ਹੈਗੇ ਨੇ, ਚਾਹੇ ਡਿਫਰੈਂਟ ਪ੍ਰੋਫੈਸ਼ਨ ਤੋਂ ਬਿਲੋਂਗ ਕਰਦੇ ਆ, ਸਪੋਰਟਸਮੈਨ ਹੈ ਜਾਂ ਕੋਈ ਐਕਟਿੰਗ ਪ੍ਰੋਫੈਸ਼ਨ ਤੋਂ ਬਿਲੋਂਗ ਕਰਦੇ ਆ, ਬਾਲੀਵੁੱਡ ਦੇ ਐਕਟਰਸ ਹੈਗੇ ਜਾਂ ਹੋਰ ਵੀ ਜਿਹੜੇ ਜਿਹੜੇ ਓਪੀਨੀਅਨ ਮੇਕਰਸ ਹੈਗੇ, ਉਹਨਾਂ ਨੂੰ ਅੱਗੇ ਆ ਕੇ ਲੋਕਾਂ ਨੂੰ ਅਸ਼ੋਰ ਕਰਨਾ ਚਾਹੀਦਾ ਹੈ ਕਿ ਇਹ ਪੈਨਿਕ ਕਰਨ ਦੀ ਜ਼ਰੂਰਤ ਨਹੀਂ ਹੈ, ਰਿਊਮਰ ਮੋਂਗਰਿੰਗ ਦਾ ਟਾਈਮ ਨਹੀਂ ਹੈ। ਸਾਨੂੰ ਇਹਦੀ ਸਮਝਣਾ ਚਾਹੀਦਾ ਹੈ ਕਿ ਇਹ ਸਾਈਡ ਇਫੈਕਟਸ ਬੜਾ ਰੇਅਰ ਹੈ ਔਰ ਅਗਰ ਕਿਸੇ ਨੂੰ ਹੋ ਗਿਆ ਤਾਂ ਨਾਰਮਲੀ ਜਿਸ ਤਰ੍ਹਾਂ ਅਸੀਂ ਟਰੀਟਮੈਂਟ ਸੀਕ ਕਰਦੇ ਹਾਂ, ਉਸ ਤਰ੍ਹਾਂ ਸੀਕ ਕਰਨੀ ਚਾਹੀਦੀ ਹੈ। ਵੀ ਬਿਲੀਵ ਕਿ one should be very well hydrated, normal concept ਹੈ, ਉਹਦੇ ਨਾਲ ਕਲਾਟ ਵੀ ਘੱਟ ਬਣਦੇ ਹੈ। ਵੀ ਬਿਲੀਵ ਕਿ ਅਗਰ ਕਿਸੇ ਨੂੰ ਹਾਰਟ ਅਟੈਕ ਦੇ ਸਿੰਪਟਮਸ ਆ ਰਹੇ ਹੈ, ਲੋਕਾਂ ਨੂੰ ਪਤਾ ਹੋਣਾ ਚਾਹੀਦਾ ਹਾਰਟ ਅਟੈਕ ਕੀ ਸਿੰਪਟਮ, ਉਹਨਾਂ ਨੂੰ ਜਲਦੀ ਆਪਣੀ ਟਰੀਟਮੈਂਟ ਸੀਕ ਕਰਨੀ ਚਾਹੀਦੀ। ਅਗਰ ਕਿਸੇ ਨੂੰ ਅਧਰੰਗ ਦੀ ਸ਼ਿਕਾਇਤ ਆ ਰਹੀ ਹੈ, ਉਹਨਾਂ ਨੂੰ ਜਲਦੀ ਆਪਣੀ ਟਰੀਟਮੈਂਟ ਸੀਕ ਕਰਨੀ, because ਅੱਜ ਦੇ ਦਿਨ 'ਚ ਸਾਡੇ ਕੋਲ ਉਹਨਾਂ ਦੀ ਇਲਾਜ ਹੈ ਔਰ ਅਗਰ ਟਾਈਮ ਤੇ ਹੋ ਜਾਏ, ਜਲਦੀ ਹੋ ਜਾਏ, ਵਿਦਇਨ ਫਸਟ ਨੱਬੇ ਮਿੰਟਸ ਹੋ ਜਾਏ, ਤਾਂ ਅਸੀਂ ਉਹਨਾਂ ਨੂੰ ਅਬੋਰਟ ਕਰ ਸਕਦੇ ਹਾਂ। ਸੋ ਨੰਬਰ ਵਨ ਪੁਆਇੰਟ is ਜਿਹੜੇ ਓਪੀਨੀਅਨ ਮੇਕਰਸ ਹਨ, ਉਹਨਾਂ ਨੂੰ ਅੱਗੇ ਆ ਕੇ ਇਹਨੂੰ ਕਾਊਂਟਰ ਕਰਨਾ ਚਾਹੀਦਾ। ਉਹ ਤਦ ਹੀ ਹੋਏਗਾ ਜਦ ਇਹ ਪੋਲਿਟਿਕਸ ਘੱਟ ਹੋਏਗੀ। Okay, politics across the board ਹੈ, ਕੋਈ ਇੱਕ ਤਬਕੇ ਨੂੰ ਤੁਸੀਂ ਬਲੇਮ ਨਹੀਂ ਕਰ ਸਕਦੇ। ਉਹ ਸਾਰੇ ਤਬਕੇ ਵੀ ਆਪਣੇ ਪੋਲੀਟੀਕਲ ਐਂਡਸ ਵਾਸਤੇ ਇਹਨੂੰ ਉਛਾਲ ਰਹੇ ਆ ਜਾਂ ਇਹਨੂੰ it become an issue. So I think it's one month, ਇੱਕ ਡੇਢ ਮਹੀਨੇ ਦੀ ਗੱਲ ਹੈ, ਉਹਦੇ ਬਾਅਦ ਸੈਟਲ ਹੋ ਜਾਏਗਾ। ਬਟ ਇਸ ਦੇ ਦੌਰਾਨ ਸਾਡੇ ਜਿਹੜੇ ਓਪੀਨੀਅਨ ਮੇਕਰਸ ਹੈ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ। This not the time to sit back, ਕਿਉਂਕਿ ਅ, ਲੋਕ ਬਲੀਵ ਕਰਦੇ ਨੇ, WhatsApp 'ਚ ਬਲੀਵ ਕਰਦੇ ਨੇ, ਵਟ ਸੋਸ਼ਲ ਮੀਡੀਆ ਤੇ ਆ ਰਿਹਾ ਉਹਨੂੰ ਬਲੀਵ ਕਰਦੇ ਨੇ। ਤੋ ਇਹ ਇੰਪੋਰਟੈਂਟ ਟਾਈਮ ਹੈ ਕਿ ਜਿਸ ਤਰ੍ਹਾਂ ਤੁਸੀਂ ਇਨੀਸ਼ੀਏਟਿਵ ਲਿਆ ਅ, ਮੈਨੂੰ ਪੁੱਛਣ ਦਾ, ਉਸੇ ਤਰੀਕੇ ਨਾਲ ਬਾਕੀ ਮੀਡੀਆ ਨੂੰ ਵੀ, ਜਰਨਲਿਜ਼ਮ ਨੂੰ ਵੀ, ਜਿਹੜੇ ਜਰਨਲਿਸਟ ਹੈਗੇ ਉਹਨਾਂ ਨੂੰ ਵੀ ਆਰਟੀਕਲਸ ਲਿਖਣੇ ਚਾਹੀਦੇ ਨੇ। ਜਿਹੜੇ ਸਾਡੇ ਲੀਡਿੰਗ ਡਾਕਟਰਸ ਹੈਗੇ, ਅਮ, ਚਾਹੇ ਉਹ ਕਾਰਡੀਓਲੋਜਿਸਟ ਹੈਗੇ ਆ ਜਾਂ ਚਾਹੇ ਉਹ ਨਿਊਰੋਲੋਜਿਸਟ ਹੈ ਜੋ ਪੇਸ਼ੈਂਟ ਦੇਖਤੇ ਆ ਹਾਰਟ ਅਟੈਕ ਦੇ ਜਾਂ ਬ੍ਰੇਨ ਸਟ੍ਰੋਕ ਦੇ, ਜਾਂ ਹੋਰ ਨਾਰਮਲ ਇੰਟਰਨਿਸਟ ਹੈਗੇ ਜੋ ਕਾਮਨ ਪੇਸ਼ੈਂਟ ਦੇਖਦੇ, ਉਹਨਾਂ ਨੂੰ ਅੱਗੇ ਆ ਕੇ ਇਹਨੂੰ ਨਿਗੇਟ ਕਰਨਾ ਚਾਹੀਦਾ ਕਿ ਇਹ ਰੇਅਰ ਸਾਈਡ ਇਫੈਕਟ ਹੈ, ਇਹ ਕੋਈ ਪੈਨਿਕ ਕ੍ਰੀਏਟ ਕਰਨ ਦੀ ਜ਼ਰੂਰਤ ਨਹੀਂ। ਔਰ ਹੁਣ ਤੇ ਸਾਡੇ ਕੋਲ ਤਿੰਨ ਸਾਲ ਹੋ ਗਏ ਆ, ਸੋ ਆਲਮੋਸਟ ਨੈਗਲੀਜੀਬਲ ਇਫੈਕਟ ਹੈ ਇਹਦਾ।
ਬਟ ਜਿੰਨੀ ਦੇਰ ਤੱਕ ਅਸੀਂ ਇਹਨੂੰ ਹੋਵੇ ਨੂੰ ਬੰਦ ਨਹੀਂ ਕਰਾਂਗੇ, ਉਨੀ ਦੇਰ ਇਹ ਪ੍ਰੋਬਲਮ ਕ੍ਰੀਏਟ ਕਰਦਾ ਰਹੇਗਾ। I think it's a political angle which is making it worse. ਚਾਹੇ ਉਹ ਇਲੈਕਟੋਰਲ ਬੌਂਡ ਦਾ ਇਸ਼ੂ ਸੀਗਾ, ਚਾਹੇ ਹੁਣ ਇਲੈਕਸ਼ਨ ਦਾ ਇਸ਼ੂ ਹੈ, ਉਹ ਸਾਰੇ ਨੂੰ ਕੰਬਾਈਨ ਕਰਕੇ it's making the problem. It's not such a serious problem.
ਤੁਹਾਡੇ ਕੋਲ ਹਲੇ ਕੋਈ ਪੇਸ਼ੈਂਟ ਹਲੇ ਤੱਕ ਆਇਆ ਪੜ੍ਹ ਕੇ ਪੁੱਛਣ ਕਿ ਕੋਵੀਸ਼ੀਲਡ ਲਗਾਈ ਸੀ ਮੈਂ ਤੇ ਮੈਨੂੰ ਕੋਈ ਖਤਰਾ ਤਾਂ ਨਹੀਂ ਆਇਆ? ਮੇਰੇ ਕੋਈ ਪੇਸ਼ੈਂਟ ਆਇਆ ਹਾਲੇ ਤੱਕ?
Yeah, we get WhatsApp messages. ਲੋਕ ਪੁੱਛਦੇ ਹੈ, ਕੁਝ ਸਾਡੇ ਜਾਣਕਾਰ ਵੀ ਲੋਕ ਪੁੱਛਦੇ ਹੈ, ਤੋ we we try to tell them, relax, there's nothing to panic, there's nothing to panic.
ਤੇ ਜਿਵੇਂ ਇਹ ਹੋਇਆ, ਇਹਨੂੰ ਬਹੁਤ ਵੱਡਾ ਬਲੰਡਰ ਕਿਹਾ ਜਾ ਰਿਹਾ ਹੈ ਨਾ, ਪੂਰਾ ਨਿਊਜ਼ ਫੈਲੀ ਹੋਈ ਹੈ, ਤੇ ਲੋਕਾਂ ਦਾ ਕਿਤੇ ਨਾ ਕਿਤੇ ਗਵਰਨਮੈਂਟ ਮੈਡੀਸਿਨਸ ਤੋਂ ਭਰੋਸਾ ਉੱਠੇਗਾ ਇਹਨੂੰ ਲੈ ਕੇ, ਕਿ ਤੁਹਾਨੂੰ ਕੀ ਲੱਗਦਾ ਹੈ?
ਮੈਨੂੰ ਨਹੀਂ ਲੱਗਦਾ ਕਿ ਕੁਝ ਐਸਾ ਹੋਣ ਵਾਲਾ ਹੈ। ਮੈਨੂੰ ਲੱਗਦਾ ਹੈ ਕਿ this is a transitory phenomena. ਜਿਸ ਤਰ੍ਹਾਂ ਮੈਂ ਕਿਹਾ ਕਿ ਸ਼ਾਰਟ ਟਰਮ, ਮਹੀਨੇ ਡੇਢ ਮਹੀਨੇ ਤੱਕ ਇਹ ਖਤਮ ਹੋ ਜਾਏਗਾ। Medicine is much larger, scientific community is much larger, data ਸਾਡੇ ਕੋਲ ਹੁੰਦਾ ਹੈ, ਓਕੇ। ਲੋਕਾਂ ਨੂੰ ਕਨਵਿੰਸ ਕਰਨਾ ਸਾਡਾ ਪਰਪਸ ਹੈ, ਸਾਡਾ ਜੌਬ ਹੈ। ਤਾਂ ਮੈਨੂੰ ਨਹੀਂ ਲੱਗਦਾ ਕਿ ਲੌਂਗ ਟਰਮ ਤੇ ਕੋਈ ਐਸਾ ਅ, ਭਰੋਸਾ ਉੱਠਣ ਵਾਲੀ ਕੋਈ ਗੱਲ ਹੈ ਜਾਂ ਕੁਛ ਐਸੀ ਗੱਲ ਹੈ। ਬਟ ਡੈਫੀਨੇਟਲੀ ਸਾਨੂੰ ਅ, ਜੋ ਵੀ ਅਸੀਂ ਮੈਡੀਸਨ ਬਣਾਉਂਦੇ ਹਾਂ ਜਾਂ ਵੈਕਸੀਨ ਕਰਦੇ ਹਾਂ, ਉਹਦੇ ਉੱਪਰ ਅੱਛੀ ਤਰ੍ਹਾਂ ਨਾਲ ਰਿਸਰਚ ਕਰਕੇ ਹੀ ਉਹਨੂੰ ਹਿਊਮਨ ਬੀਇੰਗਸ ਯੂਜ਼ ਕਰਨਾ ਚਾਹੀਦਾ। But this was one off pandemic ਸੀਗਾ, people were dying, time was very short, people were dying in droves, ਸੌ ਦੋ ਸੌ ਲੋਕ ਵਿਲੇਜ ਦੇ ਵਿਲੇਜ ਸਾਫ਼ ਹੋ ਰਹੇ ਸੀਗੇ। ਤੋ ਇਸ ਕਰਕੇ this was a one off. ਮੈਨੂੰ ਨਹੀਂ ਲੱਗਦਾ ਕਿ ਇਹ ਮੈਡੀਸਨ ਦੇ ਉੱਪਰ ਭਰੋਸਾ ਘੱਟ ਕਰਨ ਕਰੇਗਾ ਜਾਂ ਡਾਕਟਰਸ ਦੇ ਉੱਪਰ ਭਰੋਸਾ ਘੱਟ ਕਰੇਗਾ ਜਾਂ ਸਾਇੰਟੀਫਿਕ ਕਮਿਊਨਿਟੀ ਉੱਪਰ ਘ- ਘੱਟ ਕਰੇਗਾ ਜਾਂ ਜੋ ਕੰਪਨੀਜ਼ ਬਣਾਉਂਦੀ ਹੈ ਉਹਨਾਂ ਤੇ ਘੱਟ ਕਰੇਗਾ ਜਾਂ ਪੋਲੀਟੀਸ਼ੀਅਨ ਜੋ ਡਿਸੀਜਨ ਮੇਕਰਸ ਹੈਗੇ ਉਹਨਾਂ ਤੇ ਘੱਟ ਕਰੇਗਾ। It's a very transitory phenomenon. It it will just the way it has come, within few weeks I see dis- disappearing. So I am very positive about it.
ਜੇ ਵੈਕਸੀਨ ਤੋਂ ਪਰੇ ਗੱਲ ਕਰੀਏ ਤਾਂ ਨਾਰਮਲੀ ਸਭ ਤੋਂ ਜ਼ਿਆਦਾ ਕੇਸਿਸ ਤੁਹਾਡੇ ਕੋਲ ਕਿ ਕਿਹਦੇ ਆਉਂਦੇ ਨੇ ਤੇ ਉਹਨਾਂ ਦੇ ਰੀਜ਼ਨਸ ਕੀ ਹੁੰਦੇ ਆ? ਜਿਵੇਂ ਹਾਰਟ ਹਾਰਟ ਅਟੈਕ ਬਹੁਤ ਕਾਮਨ ਹੋ ਗਿਆ, ਬਹੁਤ ਜ਼ਿਆਦਾ ਕਾਮਨ ਹੋ ਗਿਆ ਹੈ ਨਾ, ਛੋਟੇ ਛੋਟੇ ਮਤਲਬ ਯੰਗਸਟਰਸ ਦੇ ਵਿੱਚ ਹਾਰਟ ਅਟੈਕ ਪਾਏ ਜਾ ਰਹੇ।
ਨਹੀਂ, ਇਹ ਗੱਲ ਜਿਹੜੀ ਹੈ ਨਾ, ਅਸੀਂ ਅ, ਅਸੀਂ ਸਮਝਦੇ ਹਾਂ ਕਿ ਬਹੁਤ ਕਾਮਨ ਹੋ ਗਿਆ। ਬਹੁਤ ਕਾਮਨ ਦਾ ਕੀ ਮਤਲਬ ਹੈ? ਬਹੁਤ ਕਾਮਨ ਦਾ ਮਤਲਬ ਇਹ ਨਹੀਂ ਕਿ ਨਾ you seeing people have getting heart attack all all around this, ਐਸਾ ਨਹੀਂ ਹੈ। We have a template ਕਿ ਕਿਸ ਤਰ੍ਹਾਂ ਅਸੀਂ ਕਹਿੰਦੇ ਹਾਂ ਕਿ ਇੱਕ ਬਿਮਾਰੀ ਵੱਧ ਰਹੀ ਹੈ। ਅਸੀਂ ਇਹ ਦੇਖਦੇ ਹਾਂ ਕਿ ਅੱਜ ਤੋਂ ਪੰਜ ਸਾਲ ਪਹਿਲੇ ਕਿੰਨੀ ਸੀਗੀ, ਦਸ ਸਾਲ ਪਹਿਲੇ ਪਹਿਲੇ ਕਿੰਨੀ ਸੀ, ਇਸ ਰੀਜਨ 'ਚ ਕਿੰਨੀ ਹੈ, ਐਜ਼ ਕੰਪੇਅਰ ਟੂ ਬਾਕੀ ਦੁਨੀਆ ਦੇ ਬਾਰੇ 'ਚ ਇੱਥੇ ਜ਼ਿਆਦਾ ਤੇ ਨਹੀਂ ਹੈਗੀ ਹੈ। ਇਹ ਸਾਰੀ ਚੀਜ਼ਾਂ ਨਾਲ ਅਸੀਂ ਉਹਨੂੰ ਓਪੀਨੀਅਨ ਲੈਂਦੇ ਹਾਂ। ਬਟ ਜਿਹੜਾ ਯੰਗ ਲੋਕਾਂ ਵਿੱਚ ਹਾਰਟ ਅਟੈਕ ਵੱਧ ਰਿਹਾ ਹੈ ਜਾਂ ਸਡਨ ਕਾਰਡੀਅਕ ਡੈਥ ਵੱਧ ਰਹੀ ਹੈ, ਉਹ ਉਹਦੇ ਮਲਟੀਪਲ ਕਾਰਨ ਜਿਸ ਮੈਨੂੰ ਤੁਹਾਨੂੰ ਦੱਸ There are issues with our gyms also. ਜੋ ਦਵਾਈਆਂ ਜਿਮ 'ਚ ਯੂਜ਼ ਕੀਤੀਆਂ ਜਾਂਦੀਆਂ, ਜੋ ਨਿਊਟ੍ਰੀਐਂਟਸ ਜਿਮ 'ਚ ਯੂਜ਼ ਕੀਤੇ ਜਾਂਦੇ, ਜੋ ਲੋਕ ਆਪਣੇ ਮਸਲ ਬਣਾਉਣ ਵਾਸਤੇ, ਇਨਹਾਂਸਮੈਂਟ ਵਾਸਤੇ ਦਵਾਈਆਂ ਲੈਂਦੇ ਆ, ਜੋ ਚਾਹੇ ਹਾਰਮੋਨਸ ਲੈਂਦੇ ਆ, ਓਕੇ, ਐਨਾਬੋਲਿਕ ਸਟੀਰਾਇਡਸ ਲੈਂਦੇ ਆ ਜਾਂ ਹੋਰ ਕਈ ਕਿਸਮ ਦੀ ਦਵਾਈਆਂ ਲੈਂਦੇ ਆ, ਉਹਦੇ ਉੱਪਰ ਕੋਈ ਕੰਟਰੋਲ ਨਹੀਂ ਹੈਗਾ ਸਾਡੇ। They are also contributing to this problem, okay. ਕਈ ਕਿਸਮ ਦੀ ਐਡਿਕਸ਼ਨ ਹੈ ਜੋ ਯੂਜ਼ ਕਰਨ ਨਾਲ ਲੋਕਾਂ ਨੂੰ ਹਾਰਟ ਅਟੈਕ ਹੁੰਦੇ। ਸੋ ਇਸ ਕਰਕੇ ਤੁਹਾਡਾ ਕਹਿਣਾ ਠੀਕ ਹੈ ਕਿ ਹਾਰਟ ਅਟੈਕ ਵੱਧ ਰਿਹਾ ਹੈ, ਯੰਗ ਲੋਕਾਂ 'ਚ ਦੀ ਸਮੱਸਿਆ ਦਾ ਕਾਰਨ ਹੈ, ਬਟ ਇਹਦਾ ਮਤਲਬ ਨਹੀਂ ਕਿ ਬੜਾ ਕਾਮਨ ਹੋ ਗਿਆ, ਓਕੇ। ਸੋ ਹਾਰਟ ਅਟੈਕ ਇੱਕ ਪ੍ਰੋਬਲਮ ਹੈ ਜਿਹਨੂੰ ਸਾਨੂੰ ਟੈਕਲ ਕਰਨਾ ਚਾਹੀਦਾ। ਜਿਹੜੇ ਰਿਸਰਚ, ਜਿਹੜੇ ਰਿਸਕ ਫੈਕਟਰ ਹੈਗੇ, ਉਹ ਜ਼ਿਆਦਾ ਇੰਪੋਰਟੈਂਟ ਹੈ ਰਾਦਰ ਦੈਨ ਹੁਣ ਮੈਂ ਕਹਾਂ ਕਿ ਜੇ ਕੋਕੇਨ ਨਾਲ ਹਾਰਟ ਅਟੈਕ ਹੁੰਦਾ ਤਾਂ ਕੋਕੇਨ ਨਾਲ ਹਾਰਟ ਅਟੈਕ ਹੁੰਦਾ, we see one in a case in a year, okay. ਤੋ ਉਹਦਾ ਮਤਲਬ ਨਹੀਂ ਕਿ we are seeing people in great numbers. So, but they are uncommon definite causes of heart attack. ਤੋ ਸਾਨੂੰ ਜਿਹੜੇ ਕਾਮਨ ਕਾਰਨ ਹੈ, ਉਹਨਾਂ ਨੂੰ ਐਡਰੈਸ ਕਰਨਾ ਉਨਾ ਜ਼ਿਆਦਾ ਜ਼ਰੂਰੀ ਹੈ। ਅਨਕਾਮਨ ਦੇ ਬਾਰੇ ਵੀ ਜਾਣਕਾਰੀ ਹੋਣੀ ਚਾਹੀਦੀ, ਉਹਨਾਂ ਨੂੰ ਵੀ ਸਾਨੂੰ ਅਵੋਇਡ ਕਰਨਾ ਚਾਹੀਦਾ, ਇਹ ਰਿਸਕ ਫੈਕਟਰ ਨੂੰ ਵੀ ਅਵੋਇਡ ਕਰਨਾ ਚਾਹੀਦਾ। ਜ਼ਿਆਦਾ ਇੰਪੋਰਟੈਂਟ ਹੈ ਕਿ ਅਸੀਂ ਲੋਕਾਂ ਦੇ ਮਾਮਲੇ 'ਚ ਅਵੇਅਰਨੈਸ ਕ੍ਰੀਏਟ ਕਰੀਏ ਕਿ ਤੁਸੀਂ ਇਹ ਹਾਰਟ ਅਟੈਕ ਹੋ ਸਕਦਾ, ਇਹ ਚੀਜ਼ਾਂ ਯੂਜ਼ ਕਰਨ ਕਰਕੇ ਹਾਰਟ ਅਟੈਕ ਹੋ ਸਕਦਾ, ਇਹ ਚੀਜ਼ਾਂ ਨਾ ਯੂਜ਼ ਕਰੋ, ਇਹ ਅੱਛਾ ਲਾਈਫ ਸਟਾਈਲ ਰੱਖੋ, ਚਾਹੇ ਡਾਈਟ ਦਾ, ਐਕਸਰਸਾਈਜ਼ ਦਾ, ਆਪਣੇ ਰਿਸਕ ਫੈਕਟਰ ਦਾ ਕੰਟਰੋਲ ਕਰੋ ਔਰ ਅਗਰ ਐਸੇ ਸਿੰਪਟਮਸ ਆ ਜਾਂਦੇ ਹਨ ਤਾਂ ਇੱਕ ਅੱਛੇ ਕਾਰਡੀਓਲੋਜਿਸਟ ਨੂੰ ਕੰਟੈਕਟ ਕਰਕੇ ਜਲਦੀ ਤੋਂ ਜਲਦੀ ਉਹਦਾ ਇਲਾਜ ਕਰਾਓ। ਉਹ ਜ਼ਿਆਦਾ ਇੰਪੋਰਟੈਂਟ ਹੈ ਰਾਦਰ ਦੈਨ ਅਸੀਂ ਇੱਕ ਰੇਅਰ ਚੀਜ਼ ਨੂੰ, ਜਿਹੜਾ ਇੱਕ ਲੱਖ ਚੋਂ ਸੱਤ ਬੰਦਿਆਂ ਨੂੰ ਹੋ ਰਿਹਾ ਯੂਜ਼ ਕਰਨ, ਉਹਦੇ ਪਿੱਛੇ ਅਸੀਂ ਇੰਨਾ ਮਾਹੌਲ ਕ੍ਰੀਏਟ ਕਰੀਏ ਕਿ ਪੈਨਿਕ ਵੀ ਹੋ ਜਾਏ, ਲੋਕ ਡਾਕਟਰਾਂ ਕੋਲ ਪਹੁੰਚ ਵੀ ਜਾਣ ਔਰ ਉਹਦਾ ਕੋਈ ਕੁਝ ਕਰ ਵੀ ਨਹੀਂ ਸਕਦੇ ਅਸੀਂ।
ਤੇ ਐਂਡ ਤੇ ਵੈਕਸੀਨ ਤੋਂ ਅਪਾਰਟ ਜੇ ਆਪਾਂ ਕੋਈ ਹਾਰਟ ਨੂੰ ਹੈਲਦੀ ਰੱਖਣ ਦੀਆਂ ਕੁਝ Tips ਦੇ ਦਿਓ ਤੁਸੀਂ।
ਇਹ ਬੜਾ ਇੰਪੋਰਟੈਂਟ ਹੈ। ਮੈਨੂੰ ਲੱਗਦਾ ਤੁਸੀਂ ਜ਼ਿਆਦਾ ਇੰਪੋਰਟੈਂਟ ਸਵਾਲ ਪੁੱਛਿਆ। ਮੈਨੂੰ ਲੱਗਦਾ ਕਿ ਲਾਈਫ ਸਟਾਈਲ ਡਿਜ਼ੀਜ਼ ਹੈ। ਲਾਈਫ ਸਟਾਈਲ ਦਾ ਮਤਲਬ ਕਿ ਸਾਨੂੰ ਅਸੀਂ ਐਕਸਰਸਾਈਜ਼ ਕਰਨੀ ਚਾਹੀਦੀ ਹੈ, ਓਕੇ। ਹਫਤੇ 'ਚ ਪੰਜ ਦਿਨ ਐਕਸਰਸਾਈਜ਼ ਕਰੀਏ, ਮੋਡਰੇਟ ਲੈਵਲ ਦੀ ਐਕਸਰਸਾਈਜ਼ ਕਰੀਏ। ਮੋਡਰੇਟ ਲੈਵਲ ਦਾ ਮਤਲਬ ਹੈ ਕਿ ਸਾਡਾ ਜਿਹੜਾ ਹਾਰਟ ਰੇਟ ਹੈ ਇੱਕ ਸੌ ਪੰਦਰਾਂ ਵੀਹ ਤੱਕ ਜਾਣਾ ਚਾਹੀਦਾ। ਦਸ ਮਿੰਟ ਦਾ ਵਾਰਮ ਅਪ ਕਰੀਏ, ਪੈਂਤੀ ਮਿੰਟ ਦੀ ਐਕਸਰਸਾਈਜ਼ ਕਰੀਏ, ਦਸ ਮਿੰਟ ਦਾ ਕੂਲਿੰਗ ਡਾਊਨ ਪੀਰੀਅਡ ਕਰੀਏ। ਮੋਡਰੇਟ ਲੈਵਲ ਦੀ exercise, brisk walking, jogging, cycling, swimming, any outdoor game, ਇਹ ਸਾਰੀ ਅੱਛੀ ਐਕਸਰਸਾਈਜ਼ ਹੈ। ਇਹ ਸਾਨੂੰ ਬਚਪਨ ਤੋਂ ਇਨਕਲਕੇਟ ਕਰਨਾ ਚਾਹੀਦਾ। But some exercise is better than no exercise. ਅਗਰ ਤੁਸੀਂ ਪੈਂਤੀ ਮਿੰਟ ਲਗਾ ਕੇ ਪੰਤਾਲੀ ਮਿੰਟ ਨਹੀਂ ਕਰ ਸਕਦੇ ਤਾਂ ਤੁਸੀਂ ਪੰਦਰਾਂ ਮਿੰਟ ਕਰ ਲਓ, ਤੁਸੀਂ ਦਸ ਮਿੰਟ ਕਰ ਲਓ। Regular exercise important. Diet ਸਾਡੀ ਇਫੈਕਟ ਡਿਫੈਕਟਿਵ ਹੈ। ਡਾਈਟ ਦੇ ਵਿੱਚ ਸਾਨੂੰ ਜਿਹੜਾ ਇਨਟੇਕ ਹੈ, ਫਾਸਟ ਫੂਡ ਆ ਗਿਆ, ਟਰਾਂਸ ਫੈਟਸ ਬੜੇ ਕਾਮਨਲੀ ਯੂਜ਼ ਹੁੰਦੇ ਆ ਅੱਜ ਕੱਲ੍ਹ ਫੂਡ, ਸੋ ਨਾ ਸਾਡੀ ਕੁਆਲਿਟੀ ਤੇ ਕੰਟਰੋਲ ਹੈ, ਨਾ ਕੁਆਂਟਿਟੀ ਤੇ ਕੰਟਰੋਲ ਹੈ। ਤੋ ਡਾਈਟ, ਸਾਨੂੰ ਹੈਲਦੀ ਡਾਈਟ ਲੈਣੀ ਚਾਹੀਦੀ ਹੈ। ਇਹ ਬੜਾ ਇੰਪੋਰਟੈਂਟ ਹੈ ਜਾਣਨਾ ਕਿ ਜਿਹੜਾ ਫੂਡ ਪ੍ਰੋਡਿਊਸ ਹੋ ਰਿਹਾ ਹੈ, ਉੱਥੋਂ ਤੋਂ ਪ੍ਰੋਡਿਊਸ ਹੋ ਕੇ ਸਾਡੇ ਟੇਬਲ ਤੇ ਤੱਕ ਆ ਰਿਹਾ ਹੈ, ਤਾਂ ਉਹਦੇ ਵਿੱਚ ਉਹਦੇ 'ਚ ਕੀ ਕੀ ਚੀਜ਼ਾਂ ਯੂਜ਼ ਕੀਤੇ ਜਾ ਰਹੇ, what fertilizers are being used, ਕਿਹੜੇ ਪੈਸਟੀਸਾਈਡ ਯੂਜ਼ ਕਰ ਰਹੇ, ਕਿਹੜੇ ਹਾਰਮੋਨ ਯੂਜ਼ ਕੀਤੇ ਜਾ ਰਹੇ ਕਿ ਗਰੋਥ ਜ਼ਿਆਦਾ ਹੋਏ ਔਰ ਵੱਡੀ ਵੀ ਹੋਏ, ਓਕੇ, ਸੇਬ ਵੱਡਾ ਹੋਏ ਜੀ ਜਾਂ ਕਿ ਕੋਈ ਵੀ ਚੀਜ਼ ਵੱਡੀ ਹੋਏ। ਉਹ ਸਾਰੀ ਕੁਆਲਿਟੀ ਕੰਟਰੋਲ ਦਾ ਸਾਡੀ ਕੰਟਰੀ ਵਿੱਚ ਕੋਈ ਤਰੀਕਾ ਨਹੀਂ ਹੈਗਾ। We need to concentrate on ਕਿ ਜਿਹੜਾ ਫੂਡ ਆ ਰਿਹਾ ਹੈ ਜਾਂ ਜਾਂ ਫੂਡ ਅਸੀਂ ਕੋਈ ਰੈਸਟੋਰੈਂਟ 'ਚ ਖਾ ਰਹੇ ਹਾਂ, ਉਹਦੇ ਵਿੱਚ ਕੀ ਕੀ ਚੀਜ਼ਾਂ ਹੈਗੀਆਂ, ਕਿਸ ਮਿਕਦਾਰ ਦੇ ਵਿੱਚ ਹੈਗੀਆਂ, ਅਸੀਂ ਜੋ ਖਾ ਰਹੇ ਹਾਂ, ਕਿਆ ਉਹ ਪਿਓਰ ਤਰੀਕੇ 'ਚ ਖਾ ਰਹੇ ਹਾਂ ਕਿ ਉਹਦੇ ਵਿੱਚ ਕੋਈ ਕੰਟੈਮੀਨੈਂਟਸ ਹੈਗੇ। ਉਹ ਬੜਾ ਇੰਪੋਰਟੈਂਟ ਤਰੀਕਾ। ਉਹ ਜਿਹੜਾ ਅਸੀਂ ਖਾਣਾ ਸਾਡੇ ਟੇਬਲ 'ਤੇ ਆ ਰਿਹਾ, ਉਸ ਕਰਕੇ ਵੀ ਹਾਰਟ ਅਟੈਕ ਵੀ ਹੁੰਦੇ ਹੁੰਦੇ ਨੇ ਅਤੇ ਕੈਂਸਰ ਦੇ ਵੀ ਸਿਚੁਏਸ਼ਨ ਆਉਂਦੀ। ਸੋ ਸਾਨੂੰ ਐਜ਼ ਏ ਸੁਸਾਇਟੀ ਔਰ ਲੀਗਲੀ ਵੀ ਇਹ ਇਨਫੋਰਸ ਕਰਨਾ ਪੜੇਗਾ ਕਿ ਜਿਹੜਾ ਖਾਣਾ ਸਾਡਾ ਉਹ ਹੈਲਦੀ ਹੋਵੇ। That is second part of the story. ਤੀਸਰਾ ਇਹ ਹੈ ਕਿ ਜਿਹੜਾ ਸਟ੍ਰੈਸ ਲੈਵਲ ਸਾਡੇ ਵੱਧ ਗਿਆ। ਅਸੀਂ ਚਾਹੁੰਦੇ ਕਿ ਅੱਜ ਹਰ ਅਗਲੇ ਪੰਜ ਦਸ ਦਿਨਾਂ 'ਚ ਜਾਂ ਮਹੀਨੇ ਦੋ ਮਹੀਨੇ 'ਚ ਮੈਨੂੰ ਸਭ ਕੁਝ ਮਿਲ ਜਾਏ, ਮੇਰੀ ਤਰੱਕੀ ਵੀ ਹੋ ਜਾਏ, ਮੈਨੂੰ ਮਨੀ ਵੀ ਮਿਲ ਜਾਏ, ਮੈਨੂੰ ਸਾਰੇ ਜੋ ਐਮਿਨਿਟੀਜ਼ ਹਨ ਉਹ ਵੀ ਮਿਲ ਜਾਣ। ਉਹ that's producing stress ਔਰ ਉਹ ਬਚਪਨ ਤੋਂ ਪ੍ਰੋਡਿਊਸ ਹੋ ਰਿਹਾ ਕਿ ਮੇਰੇ ਬੱਚੇ ਦੇ ਨੰਬਰ ਜਿਹੜੇ ਨੇ ਉਹ ਨਾਈਨਟੀ ਨਾਈਨ ਪਰਸੈਂਟ ਆਉਣੇ ਚਾਹੀਦੇ ਨੇ, ਟਾਪ ਯੂਨੀਵਰਸਿਟੀ 'ਚ ਐਡਮਿਸ਼ਨ ਮਿਲਣੀ ਚਾਹੀਦੀ ਹੈ। All those are stress. So we need to plan our life better, short term planning, intermediate term life planning and long term planning, ਕਿ where I want to see myself few months down the line, few years down the line and a decade later. ਇਹ ਬੜਾ ਇੰਪੋਰਟੈਂਟ ਹੈ ਕਿ ਅਗਰ ਅਸੀਂ ਪਲੈਨਿੰਗ ਕਰਕੇ ਚੱਲਾਂਗੇ ਤਾਂ ਸਟ੍ਰੈਸ ਲੈਵਲ ਘੱਟ ਹੋਏਗਾ। ਯੋਗਾ ਦਾ ਬੜਾ ਇੰਪੋਰਟੈਂਟ ਰੋਲ ਹੈ। ਸਾਨੂੰ as you know, again, we not looking it through a political angle or religious angle, but yoga has been found to be very good as a stress buster. Different type ਦੇ ਸਟ੍ਰੈਸ ਬਸਟਰ, ਥੋੜੀ ਵਕੇਸ਼ਨ ਲੈਣੀ ਚਾਹੀਦੀ ਹੈ, ਕੋਈ ਮਿਊਜ਼ਿਕ 'ਚ ਇੰਟਰਸਟ ਰੱਖਣਾ ਚਾਹੀਦਾ, ਸੂਫੀ ਮਿਊਜ਼ਿਕ 'ਚ ਇੰਟਰਸਟ ਰੱਖਣਾ ਚਾਹੀਦਾ, ਲੋਕਾਂ ਨਾਲ ਮਿਲਣਾ ਚਾਹੀਦਾ, ਆਪਣੇ ਦੁੱਖ ਸੁੱਖ ਜਿਹੜੇ ਸਾਂਝੇ ਕਰਨੇ ਚਾਹੀਦੇ। ਇਹ ਸਾਰੇ ਮਿਲ ਕੇ ਸਟ੍ਰੈਸ ਲੈਵਲ ਘੱਟ ਹੋਏਗਾ। ਉਹਦੇ ਬਾਅਦ ਜੋ ਰਿਸਕ ਫੈਕਟਰਸ ਹੈਗੇ, ਚਾਹੇ ਉਹ ਬਲੱਡ ਪ੍ਰੈਸ਼ਰ ਹੈ, ਡਾਇਬਟੀਜ਼ ਹੈ, ਕੋਲੇਸਟ੍ਰੋਲ ਦੀ ਪ੍ਰੋਬਲਮ ਹੈ, ਓਬੈਸਿਟੀ ਹੈ, ਇਹ ਸਾਰੀ ਪ੍ਰੋਬਲਮ ਨੂੰ ਸਾਨੂੰ ਅਰਲੀ ਆਇਡੈਂਟੀਫਾਈ ਕਰਨਾ ਚਾਹੀਦਾ ਅਤੇ ਅਗਰ ਉਹ ਹੈ ਤਾਂ ਉਹਦਾ ਵਾਸਤੇ ਸਾਨੂੰ ਲਾਈਫ ਸਟਾਈਲ ਵੀ ਇੰਪਰੂਵ ਕਰਨਾ ਚਾਹੀਦਾ ਅਤੇ ਨਾਲ ਜੋ ਦਵਾਈਆਂ ਦਿੰਦੇ ਹਨ, ਅੱਜ ਕੱਲ੍ਹ ਬੜੀਆਂ ਸੇਫ ਦਵਾਈਆਂ ਆ ਗਈਆਂ ਇਹਨਾਂ ਵਾਸਤੇ, ਬਲੱਡ ਪ੍ਰੈਸ਼ਰ ਵਾਸਤੇ ਵੀ, ਡਾਇਬਟੀਜ਼ ਵਾਸਤੇ ਵੀ, ਕੋਲੇਸਟ੍ਰੋਲ ਵਾਸਤੇ ਵੀ ਸੇਫ ਦਵਾਈਆਂ ਆ ਗਈਆਂ। ਉਹ ਸਾਨੂੰ ਅਗਰ ਡਾਕਟਰ ਜੋ ਪ੍ਰਸਕ੍ਰਾਈਬ ਕਰਦਾ ਉਹ ਲੈਣੇ ਚਾਹੀਦੇ। ਅਤੇ ਅਗਰ ਇਹ ਸਾਰੀ ਚੀਜ਼ਾਂ ਅਸੀਂ ਕਰਾਂਗੇ ਤਾਂ ਔਰ ਜਲਦੀ ਸ਼ੁਰੂ ਕਰਾਂਗੇ, ਬਚਪਨ ਤੋਂ ਸ਼ੁਰੂ ਕਰਾਂਗੇ, ਸਕੂਲ ਟਾਈਮ, ਸਕੂਲ ਗੋਇੰਗ ਬੱਚਿਆਂ ਦੀ ਲਾਈਫ ਸਟਾਈਲ ਅੱਛਾ ਅਸੀਂ ਕਰਾਂਗੇ ਤਾਂ ਫਿਰ ਉਹਨਾਂ ਨੂੰ ਆਈਡੀਆ ਦੇਂਗੇ ਕਿ ਦੇ should insist ਕਿ ਉਹਨਾਂ ਨੂੰ ਹੈਲਦੀ ਫੂਡ ਮਿਲੇ। ਅੱਜ ਤੁਸੀਂ ਦੇਖੋਗੇ ਸਕੂਲ 'ਚ ਕੀ ਹੁੰਦਾ, you know chips ਮਿਲਦੇ, ਓਕੇ, ਫਾਸਟ ਫੂਡ ਦੇ ਕਾਰਨਰ ਛੋਟੇ ਛੋਟੇ ਮਿਲੇ ਹੋਏ, ਬਰਗਰਸ ਮਿਲਦੇ ਆ। So we are creating problems there.
ਉਹਨਾਂ ਨੂੰ ਅੱਜ ਸ- ਉਹ ਸਾਨੂੰ ਲੱਗਦਾ ਕਿ ਬੱਚੇ ਬੜੇ ਮੋਟੇ ਆ, ਬੜੇ ਅੱਛੇ ਆ, ਬਟ ਉਹ ਕੁਝ ਸਾਲਾਂ ਬਾਅਦ ਬਿਮਾਰ ਹੋਣਗੇ। ਸੋ ਸਾਨੂੰ ਉੱਥੇ ਕਰਨ ਦੀ ਜ਼ਰੂਰਤ ਹੈ। ਅਗਰ ਅਸੀਂ ਆਪਣੀ ਐਕਸਰਸਾਈਜ਼ ਰੈਗੂਲਰ ਕਰੀਏ, ਡਾਈਟ ਅੱਛੀ ਰੱਖੀਏ, ਸਟ੍ਰੈਸ ਲੈਵਲ ਘੱਟ ਕਰੀਏ ਔਰ ਇਹ ਜਿਹੜੇ ਰਿਸਕ ਫੈਕਟਰਸ ਉਹਨਾਂ ਦਾ ਕੰਟਰੋਲ ਕਰੀਏ, ਰੈਗੂਲਰ ਆਪਣਾ ਇਵੈਲੂਏਸ਼ਨ ਕਰਾਈਏ, ਮੈਡੀਕਲ ਇਵੈਲੂਏਸ਼ਨ ਕਰਾਈਏ, ਤੇ ਇਹ ਜ਼ਰੂਰ ਘੱਟ ਕੀਤਾ ਜਾ ਸਕਦਾ। ਵੈਕਸੀਨ ਇੱਕ ਰੇਅਰ ਕਾਜ਼ ਹੈ, rare cause. So vaccine, I let's not create too much of a rumour mongering here. ਔਰ ਜੋ ਤੁਹਾਡੇ ਕੋਲ ਮੈਸੇਜ ਆ ਜਾਂਦਾ, ਉਹ ਆਪਣੇ ਤੱਕ ਰੋਕ ਦਿਓ। ਤੁਹਾਡੇ ਫੋਨ ਤੇ ਮੈਸੇਜ ਆ ਗਿਆ WhatsApp ਦਾ, ਉਹਨੂੰ ਅੱਗੇ ਪ੍ਰੋਪੋਗੇਟ ਨਾ ਕਰੋ, ਅ- ਅੱਗੇ ਫਾਰਵਰਡ ਨਾ ਕਰੋ। But doctors and other people need to come forward and convince the population ਕਿ let's not look it through the prism of uh, politics. Um, this was a rare situation, a life threatening situation, a pandemic, ਤੇ ਸਾਨੂੰ ਉਹਦੇ ਵਾਸਤੇ ਬਹੁਤ ਕੁਝ ਕਰਨਾ ਪਿਆ। ਲੋਕਾਂ ਨੇ ਜਾਨ ਦਿੱਤੀ ਹੈ, ਡਾਕਟਰਸ ਬੜੇ ਮਰੇ, ਉਹਨਾਂ ਦੀ ਅਨਫੋਰਚੂਨੇਟ ਡੈਥ ਹੋ ਗਈ ਹੈ। So we should not forget that time. We should try to see that such a situation doesn't arise again.
Thank you sir. ਤੇ ਇਹ ਸਨ ਸਾਡੇ ਨਾਲ ਡਾਕਟਰ ਬਾਲੀ, ਜਿਨ੍ਹਾਂ ਨੇ ਕਿਹਾ ਵੀ ਆਪਾਂ ਨੂੰ ਵੈਕਸੀਨ ਨੂੰ ਲੈ ਕੇ ਘਬਰਾਉਣ ਦੀ ਲੋੜ ਨਹੀਂ ਹੈ। ਇਹ ਜੋ ਹਊਆ ਕ੍ਰੀਏਟ ਕੀਤਾ ਜਾ ਰਿਹਾ, ਉਹਦੀ ਇੰਨੀ ਲੋੜ ਨਹੀਂ ਹੈ ਤੇ ਜੇ ਤੁਹਾਨੂੰ ਕੋਈ ਸਿੰਪਟਮਸ ਲੱਗਦੇ ਆ ਤਾਂ ਤੁਸੀਂ ਡਾਕਟਰ ਨੂੰ ਕੰਸਲਟ ਕਰੋ, ਟਾਈਮ ਨਾਲ ਕੰਸਲਟ ਕਰੋ, ਲੇਕਿਨ ਘਬਰਾਉਣ ਦੀ ਲੋੜ ਨਹੀਂ ਹੈ। ਤੇ ਨਾਲ ਹੀ ਉਹਨਾਂ ਨੇ ਹੈਲਥੀ ਹਾਰਟ, ਮਤਲਬ ਆਪਣੇ ਹਾਰਟ ਨੂੰ ਹੈਲਦੀ ਰੱਖਣ ਦੇ Tips ਵੀ ਦਿੱਤੇ ਨੇ। ਕੈਮਰਾ ਪਰਸਨ ਨਿਤਿਨ ਦੇ ਨਾਲ ਮੈਂ ਸੁਪ੍ਰਿਆ ਝਾ, living India news, ਪੰਚਕੂਲਾ।